ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ, ਠੀਕ ਹੋ ਸਾਰੇ? ਸ਼ਾਮਾਂ ਪੈ ਗਈਆਂ, ਆਪਾਂ ਆ ਗਏ ਆਪਣੇ ਸੈਟਅਪ ਤੇ। ਹੁਣ ਕਰਦੇ ਸ਼ੌਂਕ, ਨਾਲੇ ਕਰਦੇ ਆਂ ਗੱਲਾਂ ਬਾਤਾਂ ਸ਼ੌਂਕ ਦੀਆਂ। ਤੇ ਕਰੋ ਸ਼ੌਂਕ। ਉਹ ਫਿਰਦਾ ਆਪਣਾ ਮੁਰਗ ਅੰਡਰਟੇਕਰ, ਨਾਲ ਫਿਰਦੀ ਆ ਮੁਰਗੀ ਨੂਰ ਜਹਾਂ ਤੇ ਨਾਲ ਫਿਰਦੀ ਆ ਗਲਵੀਂ ਮਾਦੀ। ਤੇ ਇਹਨਾਂ ਨੂੰ ਆਪਾਂ ਹੁਣ ਬੰਦ ਕਰਾਂਗੇ ਬਾਹਰ ਫਿਰਨਾ ਥੋੜ੍ਹੇ ਦਿਨਾਂ ਲਈ, ਕਿਉਂਕਿ ਆਪਣੇ ਕੋਲ ਪੀਲੇ ਜਾਨਵਰ ਦੀ ਬਰੀਡ ਹੁਣ ਘੱਟ ਆ। ਜਿਹੜੇ ਤਕਰੀਬਨ ਸੀਗੇ ਬੱਚੇ ਉਹ ਸੇਲ ਹੋਏ ਹੋਏ, ਕੁਝ ਦਾ ਸੌਦਾ ਹੋਇਆ ਹੋਇਆ। ਤੇ ਇਹਨੂੰ ਬੰਦ ਕਰਾਂਗੇ, ਪੀਲੇ ਦੀ ਬਰੀਡ ਤੇ ਜ਼ਿਆਦਾ ਫੋਕਸ ਕਰਾਂਗੇ, ਠੀਕ ਹੈ। ਬਾਕੀ ਅੰਡਰਟੇਕਰ ਥੋੜ੍ਹੀ ਲੰਗ ਮਾਰਦਾ ਪਿਆ, ਕਿਉਂਕਿ ਇਹਦੇ ਪੈਰ ਦੇ ਵਿੱਚ ਭੌਰੀ ਆ। ਜਦੋਂ ਇਹੋ ਆਪਣੇ ਸਲੇਟੀ ਮੁਰਗੇ ਦੇ ਮਗਰ ਦੌੜਦਾ, ਉਦੋਂ ਭੌਰੀ ਜਿਹੜੀ ਹਿੱਲ ਜਾਂਦੀ ਆ, ਫਿਰ ਤੰਗ ਹੁੰਦਾ ਉਹ, ਪੈਰ ਦੁਖਣ ਲੱਗ ਪੈਂਦਾ। ਤੇ ਬਾਕੀ ਤੁਸੀਂ ਕਰੋ ਸ਼ੌਂਕ। ਕੱਲ੍ਹ ਦੇ ਬੱਚਿਆਂ ਦਾ ਵੀ ਆਪਾਂ ਸ਼ੌਂਕ ਕਰਾਇਆ ਸੀਗਾ, ਜਿਹੜੇ ਬਾਈ ਜੋਤ ਜਗਰਾਉਂ ਵਾਲੇ ਨੂੰ ਭੇਜੇ ਸੀਗੇ। ਬਾਕੀ ਕਿਵੇਂ ਦੇ ਤਿਆਰ ਹੋਏ ਤੁਸੀਂ ਦੇਖ ਹੀ ਲਏ ਆ ਬੱਚੇ, ਉਹ 3-3 ਮਹੀਨੇ ਦੇ ਹੋ ਗਏ। ਆਪਾਂ ਬਾਈ ਨੂੰ 12-13 ਦਿਨ ਦਾ ਬੱਚਾ ਭੇਜਿਆ ਸੀਗਾ ਤੇ ਕਹਿ ਸਕਦੇ ਪਾ ਲਾ ਕੇ ਚੰਗੇ ਤਿਆਰ ਹੋ ਰਹੇ ਆ। ਬਾਕੀ ਮੈਂ ਆਪਣੇ ਜਾਨਵਰਾਂ ਨੂੰ ਆਪਣੇ ਮੂੰਹੋਂ ਚੰਗੇ ਤਾਂ ਗਿਣਦਾ ਨਹੀਂ ਹੈਗਾ, ਲੇਕਿਨ ਜੋ ਰਿਸਪੌਂਸ ਮਿਲਿਆ ਵੀ ਚੰਗੇ ਤਿਆਰ ਹੋ ਰਹੇ ਆ। ਦੋਸਤਾਂ ਨੇ ਇਹੀ ਕਿਹਾ ਵੀ ਵਧੀਆ ਬਰੀਡ ਦੇ ਰਿਹਾ ਅੰਡਰਟੇਕਰ। ਬਾਕੀ ਤੁਸੀਂ ਸ਼ੌਂਕ ਕਰੋ। ਓਏ, ਇੱਧਰ ਨੂੰ ਮੂੰਹ ਕਰ। ਠੀਕ ਹੈ। ਤੇ ਮੇਰਾ ਭਰਾ, ਤਕਰੀਬਨ ਦੂਜੇ ਤੀਜੇ ਦਿਨ ਮੈਨੂੰ ਮੈਸੇਜ ਆਉਂਦਾ ਕੋਈ ਨਾ ਕੋਈ ਦੋਸਤ, ਕਹਿੰਦੇ ਯਾਰ ਜਾਨਵਰ ਬਿਮਾਰ ਹੋ ਰਿਹਾ, ਮੂੰਹ ਅੱਡ ਅੱਡ ਕੇ ਸਾਹ ਲੈਂਦੇ ਆ ਜਾਂ ਮਰਦੇ ਆ। ਤੇ ਮੇਰਾ ਭਰਾ ਕੋਸ਼ਿਸ਼ ਕਰਿਆ ਕਰੋ ਯਾਰ, ਜੇ ਕਿਸੇ ਦੋਸਤ ਦਾ ਕੋਈ ਜਾਨਵਰ ਢਿੱਲਾ ਮੱਠਾ ਨਾ, ਜਾਂ ਉਹਦੇ ਜਾਨਵਰ ਤੁਹਾਨੂੰ ਲੱਗਦਾ ਬਹਿ ਰਿਹਾ, ਤੇ ਉਹਦਾ ਜਾਨਵਰ ਲਿਆ ਕੇ ਆਪਣੇ ਜਾਨਵਰ ਦੇ ਵਿੱਚ ਐਡ ਨਾ ਕਰਿਆ ਕਰੋ, ਠੀਕ ਹੈ। ਉਹਦੇ ਨਾਲ ਇੱਦਾਂ ਹੁੰਦੀ ਆ ਕਿ ਬਿਮਾਰੀ ਜਿਹੜੀ ਆ, ਠੀਕ ਹੈ, ਉਹਦੇ ਜਾਨਵਰਾਂ ਦੇ ਤੁਹਾਡੇ ਜਾਨਵਰਾਂ ਦੇ ਵਿੱਚ ਆ ਜਾਂਦੀ ਆ। ਇੱਕ ਮਿੰਟ ਰੁਕਿਓ। ਸ਼ੌਂਕ ਕਰੋ ਆਪਣੇ ਜਾਨਵਰ ਦਾ, ਠੀਕ ਹੈ। ਇਹ ਮੁਰਗਾ ਆਪਾਂ ਹੁਣ ਅੰਦਰ ਬੰਦ ਕਰਾਂਗੇ ਇਹਨਾਂ ਨੂੰ। ਇੱਕ ਮਹੀਨੇ ਲਈ ਪੀਲੇ ਮੁਰਗੇ ਨੂੰ ਬਾਹਰ ਖੋਲ੍ਹ ਦੇਣਾ। ਚਾਰ ਪੰਜ ਮੁਰਗੀਆਂ ਹੈਗੀਆਂ ਉਹਨਾਂ, ਤੇ ਉਹ ਚਾਰ ਪੰਜ ਮੁਰਗੀਆਂ ਅੰਡੇ ਉਹ ਤਕਰੀਬਨ ਦੇਣ ਵਾਲੀਆਂ ਹੀ। ਉਹ ਅੰਦਰ ਬੰਦ ਰਹਿੰਦਾ ਕਰਕੇ ਅੰਡੇ ਨਹੀਂ ਰੱਖਣ ਦਈਆਂ, ਕਿਉਂਕਿ ਜਿਹੜਾ ਉਹ ਖੁੱਡਾ ਨਾ ਥੋੜ੍ਹਾ ਜ਼ਿਆਦਾ ਮੈਨੂੰ ਲੱਗਦਾ ਆਪਣੇ ਫਰਸ਼ ਜਿਹੜੀ ਤਪਦੀ ਆ ਉਹਦੀ, ਤੇ ਇਹ ਮੁਰਗੀਆਂ ਜਿਹੜੀਆਂ ਆ ਠੰਡਾ ਥਾਂ ਭਾਲਦੀਆਂ, ਠੰਡੇ ਥਾਂ ਦਾ ਕਰਕੇ ਆਂਡੇ ਨਹੀਂ ਦਿੰਦੀਆਂ ਪਈਆਂ। ਤੇ ਦੇਖਦੇ ਕੋਈ ਕਰਦੇ ਅਰੇਂਜਮੈਂਟ, ਉਹਨਾਂ ਨੂੰ ਬਾਹਰ ਖੋਲ੍ਹਾਂਗੇ, ਇਹਨਾਂ ਨੂੰ ਬੰਦ ਕਰ ਦਾਂਗੇ ਆਪਾਂ। ਅੰਦਰ ਨੂੰ ਜਾਣ ਨੂੰ ਕਾਹਲੇ ਹੋਏ ਆ, ਇਹਨਾਂ ਨੂੰ ਅੰਦਰ ਹੀ ਦਾਣਾ ਪਾਣੀ ਆਪਾਂ ਰੱਖ ਦੇਣਾ, ਠੀਕ ਹੈ। ਕੈਮਰਾ ਯਾਰ ਹਿੱਲਣਾ ਹੀ ਆ ਥੋੜ੍ਹਾ ਜਿਹਾ। ਤੇ ਪੀਲੇ ਜਾਨਵਰ ਨੂੰ ਆਪਾਂ ਖੋਲ੍ਹ ਦੇਣਾ, ਠੀਕ ਹੈ।
ਤੇ ਕੁੱਕੜ ਕਰੀਜ਼ ਦੇ ਵਿੱਚ ਆ। ਇੱਕ ਤਾਂ ਉਮਰ ਦੇ ਹਿਸਾਬ ਨਾਲ ਉਮਰ ਜ਼ਿਆਦੀ ਆ ਤੇ ਉੱਪਰੋਂ ਉਹ ਜਿਹੜਾ ਪੱਠਾ ਫਿਰਦਾ ਨਾ, ਉਹਦੇ ਮਗਰ ਦੌੜਨ ਲੱਗ ਪੈਂਦਾ। ਤੇ ਜਦੋਂ ਇਹ ਉਹਦੇ ਮਗਰ ਦੌੜਦਾ ਤੇ ਪੈਰ ਕਿਤੇ ਨਾ ਕਿਤੇ ਵੱਜ ਜਾਂਦਾ, ਪੈਰ ਦੇ ਥੱਲੇ ਭੌਰੀ ਆ ਇਹਦੇ, ਤੇ ਇਸ ਕਰਕੇ ਮੁੜ ਕੇ ਫਿਰ ਲੰਗ ਮਾਰਨ ਲੱਗ ਪੈਂਦਾ। ਸਿਆਣਾ ਹੋਇਆ, ਸਿਆਣੇ ਵਾਲੀਆਂ ਗੱਲਾਂ ਬਾਤਾਂ ਕਰਿਆ ਕਰ। ਕਿਉਂ ਜਵਾਨੀ ਵਾਲੇ ਕੰਮ ਭਾਲਦਾ? ਇੰਨੀ ਵਾਰੀ ਤੈਨੂੰ ਮੈਂ ਮਨ੍ਹਾ ਕੀਤਾ ਵੀ ਉਹ ਮੁੰਡਾ ਖੁੰਡਾ ਆ, ਉਹਦੇ ਮਗਰ ਨਾ ਦੌੜਿਆ ਕਰ। ਚਲੋ ਖੁੱਡੇ, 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 ਚੱਲ ਚੱਲ ਚੱਲ, ਖੁੱਡੇ, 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 ਖੁੱਡੇ। ਠੀਕ ਹੈ, ਉਹ ਆਪਣਾ ਫਿਰਦਾ ਸਲੇਟੀ ਪੱਠਾ। ਤੇ ਦੇਖਦੇ ਆ, ਉਹਨਾਂ ਵੀ ਇੱਕ ਦੋ ਮਾਦੀਆਂ ਲਾਉਂਦੇ ਆ, ਉਹਦੀ ਬਰੀਡ ਅੱਗੇ ਬੱਚੇ ਬਣਾਏ ਆਪਾਂ। ਹੋ ਸਕਿਆ ਮੈਂ ਅੱਜ ਦੇ ਵਲੌਗ ਦੇ ਵਿੱਚ ਹੀ ਸ਼ੌਂਕ ਕਰਾਊਂਗਾ ਤੁਹਾਨੂੰ। ਸੋਹਣੇ ਬੱਚੇ ਪਾਏ ਆ। ਬਾਕੀ ਮੈਂ ਆਪਣੇ ਮੂੰਹੋਂ ਆਪਣੀ ਬਣਾਈ ਬਰੀਡ ਨੂੰ ਕਦੇ ਚੰਗੀ ਨਹੀਂ ਕਹਿੰਦਾ। ਚੰਗੀ ਤਾਂ ਦੋਸਤ ਜਿਹੜੇ ਆਪਣੇ ਜਾਨਵਰਾਂ ਸ਼ੌਂਕ ਕਰਦੇ, ਉਹਨਾਂ ਨੇ ਦੇਖਣੀ ਆ ਵੀ ਚੰਗੀ ਹੈਗੀ ਜਾਂ ਨਹੀਂ ਹੈਗੀ। ਠੀਕ ਆ। ਤੇ ਮੈਂ ਗੱਲ ਕਰਦਾ ਸੀ ਵਾਇਰਲ ਦੀ, ਜਿਹੜਾ ਜਾਨਵਰ ਬਿਮਾਰ ਹੋ ਜਾਂਦੇ ਆ, ਢਿੱਲੇ ਮੱਠੇ ਆ ਨਾ, ਕੋਸ਼ਿਸ਼ ਕਰਿਆ ਕਰੋ ਕੋਈ ਜਾਨਵਰ, ਦੇਖੋ ਯਾਰ, ਮੈਂ ਕੋਈ ਇੰਨਾ ਤਾਂ ਉਸਤਾਦ ਹੈ ਨਹੀਂਗਾ, ਲੇਕਿਨ ਜਿੰਨਾ ਕੁ ਚਲੋ ਆਪਣਾ ਵੀ ਤਜਰਬਾ ਆ, ਠੀਕ ਆ, ਮੁਰਗਬਾਜ਼ੀ 'ਚ ਮੈਂ ਦੇਖਿਆ, ਜੇ ਕੋਈ ਜਾਨਵਰ ਢਿੱਲਾ ਮੱਠਾ ਹੁੰਦਾ, ਉਹਨੂੰ ਆਪਣੇ ਜਾਨਵਰਾਂ ਤੋਂ ਵੱਖਰਾ ਕਰ ਦਿਆ ਕਰੋ, ਕੁਆਰੰਟਾਈਨ ਕਰਿਆ ਕਰੋ, ਕੋਸ਼ਿਸ਼ ਕਰਿਆ ਕਰੋ ਉਹਨੂੰ ਅਲੱਗ ਤੋਂ ਸਾਂਭ ਲਓ ਤੇ ਉਹਦੀ ਕੇਅਰ ਕਰੋ, ਕਿਉਂਕਿ ਇੱਕ ਜਾਨਵਰ ਜਦੋਂ ਢਿੱਲਾ ਹੋ ਜਾਂਦਾ ਨਾ, ਫਿਰ ਉਹ ਦੂਜੇ ਜਾਨਵਰਾਂ 'ਚ ਵੀ ਹੌਲੀ ਹੌਲੀ ਜਿਹੜਾ ਵਾਇਰਸ ਉਹਦੇ ਵਿੱਚ ਹੁੰਦਾ, ਉਹਨਾਂ ਨੂੰ ਵੀ ਹੁੰਦਾ ਆ। ਠੀਕ ਹੈ। ਠੀਕ ਹੈ, ਇਹ ਮਾਦੀ ਇਹਦੇ ਨਾਲ ਪਾਈ ਆ ਤੇ ਦੇਖਦੇ ਆ ਕਦੋਂ ਤੱਕ ਇਹ ਜੋੜ ਖਾਂਦੀ। ਕਰੀਜ਼ ਵਿੱਚ ਆ ਇਹ ਮੁਰਗੀ। ਉਹ ਪਾਲੀ ਜਿਹੜੀ ਆ, ਉਹ ਨੂਰ ਜਹਾਂ ਮਾਦੀ ਆ, ਉਹ ਜੋੜ ਖਾਣ ਲੱਗ ਪਈ ਆ। ਤੇ ਬਾਜਰਾ ਬੂਜਰਾ ਖਾ ਹਟਣ, ਫਿਰ ਆਪਾਂ ਪੀਲੇ ਜਾਨਵਰ ਖੋਲ੍ਹਦੇ ਆ ਆਪਣੇ। ਇਹਨਾਂ ਨੂੰ ਮੈਂ ਬੰਦ ਕਰਦਾ, ਅੰਦਰ ਬਾਜਰਾ ਰੱਖ ਦਿੰਦਾ। ਆਪਾਂ ਪਹਿਲਾਂ ਹੀ ਅੱਜ ਦੇ ਵਲੌਗ ਨੂੰ ਕਾਫੀ ਲੰਬਾ ਖਿੱਚ ਦਿੱਤਾ। ਠੀਕ ਆ, ਪੀਲਾ ਜਾਨਵਰ ਫਿਰਦਾ, ਨਾਲ ਇਹਦੇ ਮਾਦੀਆਂ ਫਿਰਦੀਆਂ। ਹੁਣ ਇਹ ਅੱਜ ਤੋਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਾਰੀ ਦਿਹਾੜੀ ਛੱਡਿਆ ਕਰਾਂਗੇ, ਕਿਉਂਕਿ ਇਸ ਜਾਨਵਰ ਦੀ ਬਰੀਡ ਆਪਾਂ ਹੁਣ ਦੁਬਾਰਾ ਕਰਨੀ ਆ, ਜਿਹੜੇ ਯਾਨੀ ਕਿ ਤੁਹਾਡੇ ਕੋਲ ਰੱਖੜੀਆਂ ਤੱਕ ਬੱਚੇ ਹੋ ਜਾਣ, ਆਪਾਂ ਤੁਹਾਨੂੰ ਸ਼ੌਂਕ ਕਰਾ ਸਕੀਏ। ਜਿਹੜੇ ਦੋਸਤ ਨਵੇਂ ਜੁੜੇ ਆ, ਠੀਕ ਹੈ, ਉਹਨਾਂ ਲਈ ਬਰੀਡ ਆਪਾਂ ਬਣਾ ਲਈਏ। ਤੇ ਇੱਥੇ ਆਪਾਂ ਅੱਜ ਦੇ ਵਲੌਗ ਦਾ ਫਿਰ ਐਂਡ ਕਰਦੇ ਹਾਂ। ਪੰਜ ਮਾਦੀਆਂ ਲਾਈਆਂ ਹੋਈਆਂ ਨੇ, ਠੀਕ ਹੈ। ਮਿਲਦੇ ਹਾਂ ਫਿਰ ਅਗਲੇ ਵਲੌਗ 'ਚ, ਤਦ ਤੱਕ ਲਈ ਰੱਬ ਰਾਖਾ, ਠੀਕ ਹੈ।